ਗੁੱਸਾ ਬੜਾ ਖਤਰਨਾਕ ਚੀਜ਼ ਹੈ ਤੇ ਰੰਜਿਸ਼ ਉਹ ਤੋਂ ਵੀ ਭੈੜੀ ਚੀਜ਼ ਹੈ। ਕਈ ਵਾਰੀ ਆਪਾਂ ਗੁੱਸੇ ਅਤੇ ਰੰਜਿਸ਼ ਦੇ ਵਿੱਚ ਉਹ ਕਦਮ ਚੁੱਕ ਲੈਂਦੇ ਹਾਂ ਕਿ ਬਾਅਦ ਦੇ ਵਿੱਚ ਆਪਾਂ ਨੂੰ ਬੜਾ ਪਛਤਾਵਾ ਹੁੰਦਾ। 2021 ਦੇ ਵਿੱਚ ਗੁਆਂਢ ਦੇ ਵਿੱਚ ਰਹਿਣ ਵਾਲੀ ਔਰਤ ਨੇ ਇੱਕ 2.5 ਸਾਲ ਬੱਚੀ ਦਿਲਰੋਜ਼ ਕੌਰ ਦੀ ਜਿਹੜੀ ਹੱਤਿਆ ਉਹ ਕਰ ਦਿੱਤੀ ਸੀ। ਸੋ ਅੱਜ ਇਸ ਮਾਮਲੇ ਦੇ ਵਿੱਚ ਉਸ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਸੁਣਾ ਦਿੱਤੀ ਗਈ ਹੈ। ਤੇ ਇਹਦੇ ਵਿੱਚ ਰਹਿਣ ਵਾਲੀ ਔਰਤ ਦਾ ਦਿਲਰੋਜ਼ ਕੌਰ ਦੇ ਮਾਪਿਆਂ ਨਾਲ ਕਿਸੇ ਗੱਲੋਂ ਬੋਲ ਬੁਲਾਰਾ ਹੋ ਜਾਂਦਾ ਤੇ ਉਹ ਰੰਜਿਸ਼ ਰੱਖਣੀ ਸ਼ੁਰੂ ਕਰ ਦਿੰਦੀ ਹੈ। ਇਹ ਤਲਾਕਸ਼ੁਦਾ ਔਰਤ ਹੁੰਦੀ ਹੈ ਤੇ ਇਹਨੇ ਕਿਤੇ ਹੋਰ ਰਹਿਣ ਲੱਗਣਾ ਹੁੰਦਾ ਦਾ ਉਸ ਘਰੋਂ ਸਮਾਨ ਚੱਕਣ ਦਾ ਜਿਹੜਾ ਲਾਸਟ ਦਿਨ ਹੁੰਦਾ ਹੈ ਤੇ ਸਮਾਨ ਚੱਕਣ ਆਈ ਇਹ ਸੋਚਦੀ ਆ ਕਿਉਂ ਨਾ ਉਹ ਪੁਰਾਣੀ ਰੰਜਿਸ਼ ਨੂੰ ਵੀ ਨਿਬੇੜ ਲਿਆ ਜਾਵੇ। ਤਾਂ ਇਹ 2.5 ਸਾਲ ਦੀ ਦਿਲਰੋਜ਼ ਕੌਰ ਨੂੰ ਸਲੇਮ ਟਾਬਰੀ ਇੱਕ ਟੋਏ ਦੇ ਵਿੱਚ ਜਿਉਂਦੀ ਨੂੰ ਦਫਨਾ ਜਿਹੜਾ ਉਹ ਕਰ ਦਿੰਦੀ ਹੈ ਤੇ ਬਾਅਦ ਚ ਉਹਦੇ ਮਾਪਿਆਂ ਨਾਲ ਹੀ ਉਹਨੂੰ ਲੱਭਦੀ ਫਿਰਦੀ ਹੈ, ਫਿਰ ਬਾਅਦ ਦੇ ਵਿੱਚ ਫੜੀ ਜਾਂਦੀ ਹੈ ਤੇ ਪੁਲਿਸ ਮਾਮਲਾ ਦਰਜ ਹੁੰਦਾ ਹੈ ਤੇ ਅੱਜ 2024 ਦੇ ਵਿੱਚ ਜਿਹੜਾ ਇਹਨੂੰ ਫਾਂਸੀ ਦੀ ਸਜ਼ਾ ਉਹ ਦੇ ਦਿੱਤੀ ਗਈ ਆ। ਅਦਾਲਤ ਦੇ ਵਿੱਚ ਇਹਨੇ ਬੜੀਆਂ ਮਿੰਨਤਾਂ ਜਿਹੜੀਆਂ ਕੀਤੀਆਂ ਕਿ ਮੇਰੀਆਂ ਛੋਟੀਆਂ ਬੱਚੀਆਂ ਨੇ, ਮੈਨੂੰ ਬਖਸ਼ ਦਿੱਤਾ ਜਾਵੇ, ਪਰ ਅਦਾਲਤਾਂ ਅਜਿਹੇ ਦੋਸ਼ੀਆਂ ਨੂੰ ਕਦੇ ਬਖਸ਼ਦੀਆਂ ਨਹੀਂ ਹੁੰਦੀਆਂ।